ਪੁੱਛਿਆ ਜਾਵੇਗਾ ਕਿਉਂਕਿ ਬੀਤੇ ਲਗਭਗ ਘੱਟ ਹੈ ਤੇ ਇਸ ਕਰਕੇ ਨਾਲ ਹੀ
ਸਾਡੀ ਕਿਉਂ ਨਾ ਸੁਣੇ, ਨਾਲ ਵਿਤਕਰਾ ਕਿਉਂ?
ਮੇਰਾ ਨਾਮ ਦਿਸ਼ਾਂਤ ਚੌਹਾਨ ਹੈ ਜੀ, ਮੈਂ ਵੈਟਰਨਰੀ ਸਟੂਡੈਂਟ ਯੂਨੀਅਨ ਦਾ ਆਗੂ ਹਾਂ ਜੀ। ਤੇ ਮੇਰੀ ਸਰਕਾਰ ਅੱਗੇ ਸਾਡੀ ਇਹੀ ਬੇਨਤੀ ਰਹੀ ਹੈ, ਪਿਛਲੇ 32 ਦਿਨ ਹੋ ਗਏ ਨੇ ਸਾਨੂੰ ਹੜਤਾਲ ਕੀਤਿਆਂ ਨੂੰ, ਅਣਮਿੱਥੇ ਸਮੇਂ ਦੀ ਹੜਤਾਲ ਚੱਲ ਰਹੀ ਹੈ ਜੀ ਸਾਡੀ। ਸਾਡੀ ਸਰਕਾਰ ਨੂੰ ਇਹੀ ਬੇਨਤੀ ਰਹੀ ਹੈ ਕਿ ਸਾਨੂੰ ਸਾਡਾ ਜਿਹੜਾ ਭੱਤਾ ਹੈ ਉਹ 15,000 ਤੋਂ ਬਦਲ ਕੇ 24,310 ਕੀਤਾ ਜਾਵੇ, ਪਰ ਸਰਕਾਰ ਕੋਲ ਸਾਡੇ ਨਾਲ ਮਿਲਣ ਦਾ ਵੀ ਟਾਈਮ ਨਹੀਂ ਹੈਗਾ। ਫਾਈਨੈਂਸ ਮਿਨਿਸਟਰ ਤੋਂ ਅਸੀਂ ਮੀਟਿੰਗ ਮੰਗ ਰਹੇ ਹਾਂ, ਜਿਹੜੀ 32 ਦਿਨ ਹੋ ਗਏ, ਸਾਨੂੰ ਅੱਜ ਹਾਲੇ ਤੱਕ ਮੀਟਿੰਗ ਦਾ ਕੋਈ ਵੀ ਨੋਟਿਸ ਨਹੀਂ ਆਇਆ। ਉਹ ਤਰਨ ਤਾਰਨ ਪ੍ਰਚਾਰ ਕਰਨ ਤਾਂ ਜਾ ਰਹੇ ਨੇ, ਪਰ ਸਾਡੀ ਜਿਹੜੀ ਮੰਗਾਂ ਆ, ਸਾਡੀ ਜਿਹੜੀ ਮੰਗ ਹੈ, ਇੱਥੇ ਡਾਕਟਰਸ ਬੈਠੇ ਨੇ 32 ਦਿਨਾਂ ਤੋਂ, ਪਰ ਉਹਨਾਂ ਵੱਲੋਂ ਕੋਈ ਵੀ ਸਾਡੇ ਲਈ ਉਹ ਨਹੀਂ ਹੈਗਾ, ਸਾਡੇ ਲਈ ਮਤਲਬ ਹੈ ਨਹੀਂ, ਉਹਨਾਂ ਲਈ ਸਾਡੇ ਲਈ ਕੋਈ ਪ੍ਰਤੀ ਕੋਈ ਵੀ ਦਇਆ ਨਹੀਂ ਹੈਗੀ। ਹੁਣ ਐਕਸ਼ਨ ਪਲਾਨ ਸਾਡਾ ਇਹ ਰਹੂਗਾ ਕਿ ਜੇ ਜਿਹੜੀ ਸਾਡੀ 3 ਦਿਨਾਂ ਤੋਂ ਭੁੱਖ ਹੜਤਾਲ ਚੱਲ ਰਹੀ ਹੈ, ਐਵੇਂ ਹੀ ਚੱਲੀ ਜਾਊਗੀ। ਇਹਨੂੰ ਅਸੀਂ ਹੋਰ ਤਿੱਖਾ ਕਰਾਂਗੇ, ਅਸੀਂ ਮਰਨ ਵਰਤ ਤੱਕ ਵੀ ਜਾਵਾਂਗੇ। ਸਾਡੇ ਯੂਨੀਅਨ ਦੇ 600 ਬੱਚੇ ਨੇ ਤੇ 600 ਦੇ 600 ਬੱਚੇ ਤਿਆਰ ਬੈਠੇ ਨੇ ਮਰਨ ਵਰਤ ਦੇ ਲਈ।
ਕਿੰਨੇ ਕੌਣ ਕੌਣ ਹੜਤਾਲ ਕਰ ਰਹੇ, ਕਿੰਨੇ ਸਟੂਡੈਂਟ ਰੋਜ਼ ਬਹਿੰਦੇ ਆ ਤੇ ਕਿੰਨੇ ਟਾਈਮ ਲਈ ਕਰਦੇ, ਉਹਦੇ ਬਾਰੇ?
ਭੁੱਖ ਹੜਤਾਲ 24 ਘੰਟੇ ਚੱਲਦੀ ਹੈ ਜੀ। ਸਾਡੇ ਸ਼ੁਰੂ ਵਿੱਚ ਦੋ ਬੱਚੇ ਬੈਠੇ ਸੀ, ਰੋਜ਼ ਇੱਕ ਇੱਕ ਬੱਚਾ ਵੱਧ ਰਿਹਾ ਹੈ। ਅੱਜ ਚਾਰ ਬੱਚੇ ਸਾਡੇ ਭੁੱਖ ਹੜਤਾਲ ਤੇ ਬੈਠੇ ਆ। ਨਾ ਤਾਂ ਸਾਡਾ ਯੂਨੀਵਰਸਿਟੀ ਦਾ ਕੋਈ ਆਗੂ ਸਾਨੂੰ ਮਿਲਣ ਆਇਆ ਹੈ ਤੇ ਨਾ ਸਰਕਾਰ ਵੱਲੋਂ ਸਾਨੂੰ ਕੋਈ ਵੀ ਬਾਂਹ ਫੜਾਈ ਗਈ ਹੈ।
ਸਿਲਸਿਲਾ ਜਾਰੀ ਰਹੂਗਾ?
ਬਿਲਕੁਲ ਜੀ, ਇਹ ਓਨਾ ਚਿਰ ਜਾਰੀ ਰਹੂਗਾ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਅਵਨੀਤ ਜੱਸਲ, ਵੈਟਰਨਰੀ ਸਟੂਡੈਂਟ ਯੂਨੀਅਨ ਤੋਂ। ਅੱਜ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੂੰਗੀ ਕਿ ਸਾਡੀ ਜਿਹੜੀ ਅਣਮਿੱਥੇ ਸਮੇਂ ਦੀ ਹੜਤਾਲ ਚੱਲਦੀ ਸੀ, ਉਹਨੂੰ ਅੱਜ 32 ਡੇਜ਼ ਹੋ ਗਏ ਹੈ। ਸਾਨੂੰ ਪ੍ਰਸ਼ਾਸਨ ਵੱਲੋਂ ਵੀ ਬਹੁਤ ਆਸ਼ਵਾਸਨ ਦਿੱਤੇ ਗਏ, ਪਰ ਸਾਡੀ ਗੱਲ ਕਿਸੇ ਨੇ ਪੂਰ ਨਹੀਂ ਚਾੜੀ। ਅੱਜ ਅਸੀਂ ਥੱਕ ਕੇ, ਅੱਕ ਕੇ 32ਵੇਂ ਦਿਨ ਆ ਕੇ ਰੈਲੀ ਕੀਤੀ ਹੈ ਤੇ ਅੱਜ ਅਸੀਂ ਸਟਾਲਾਂ ਵੀ ਲਾਈਆਂ ਨੇ ਜਿਹੜੀ ਪੰਜਾਬ ਸਰਕਾਰ ਨੇ ਸਾਨੂੰ ਦਿੱਤੀਆਂ ਨੇ। ਜਿੱਦਾਂ ਅਸੀਂ ਅੱਜ ਬੂਟ ਪਾਲਸ਼ਾਂ ਕਰਾਂਗੇ, ਅੱਜ ਅਸੀਂ ਨਿੰਬੂ ਪਾਣੀ ਦੀ ਸਟਾਲ ਲਾਈ ਹੈ, ਅਸੀਂ ਚਾਹ ਦੀ ਵੀ ਸਟਾਲ ਲਾਈ ਹੈ। ਅਸੀਂ ਇਹ ਸਮਝਦੇ ਹਾਂ ਕਿ ਜਿੰਨਾ ਸਾਨੂੰ ਭੱਤਾ ਦਿੱਤਾ ਜਾਂਦਾ ਹੈ, ਉਹ ਇਹ ਕੰਮਾਂ ਦੇ ਬਰਾਬਰ ਹੈ। ਅਸੀਂ ਡਾਕਟਰਸ ਹੋ ਕੇ, ਪ੍ਰੋਫੈਸ਼ਨਲਸ ਹੋ ਕੇ ਮਹਿਜ਼ ਇੰਨਾ ਹੀ ਕਮਾ ਪਾਵਾਂਗੇ। ਜਿੰਨੀ ਸਾਡੀ ਅੱਜ ਦੀ ਕਮਾਈ ਹੋਊਗੀ, ਉਹ ਸਾਡੇ ਇੰਟਰਨਸ਼ਿਪ ਸਟਾਈਪੈਂਡ ਨਾਲੋਂ ਵੱਧ ਹੋਊਗੀ। ਅਸੀਂ ਇੱਥੇ ਅੱਕ ਚੁੱਕੇ ਹਾਂ, ਥੱਕ ਚੁੱਕੇ ਹਾਂ। ਸਾਡੇ ਨਾਲ ਦੇ ਜਿਹੜੇ ਸਟੂਡੈਂਟਸ ਨੇ, ਉਹ ਭੁੱਖ ਹੜਤਾਲ ਤੇ ਹੀ ਬੈਠੇ ਨੇ। ਨਿਰਜਲ ਭੁੱਖ ਹੜਤਾਲ ਵੀ ਚੱਲਦੀ ਪਈ ਹੈ। ਅੱਜ ਉਹਦਾ ਤੀਜਾ ਦਿਨ ਹੋ ਗਿਆ, ਪਰ ਨਾ ਹੀ ਪ੍ਰਸ਼ਾਸਨ ਸਾਡੀ ਗੱਲ ਸੁਣ ਰਿਹਾ ਹੈ, ਨਾ ਹੀ ਪੰਜਾਬ ਸਰਕਾਰ ਵੱਲੋਂ ਸਾਡੀ ਕੋਈ ਬਾਂਹ ਫੜੀ ਗਈ।
ਤੇ ਹੁਣ ਅੱਗੇ ਐਕਸ਼ਨ ਕੀ ਹੈ ਤੁਹਾਡਾ ਜੀ?
ਹੁਣ ਇਹੀ ਜਾਰੀ ਰਹੂਗਾ ਸਰ। ਹੁਣ ਅਸੀਂ ਸਾਰੇ ਹੱਥ ਪੱਲੇ ਮਾਰ ਕੇ ਦੇਖ ਲਏ। ਭੁੱਖ ਹੜਤਾਲ ਵੀ ਚੱਲਦੀ ਰਹੂਗੀ, ਆਹ ਕੰਮ ਵੀ ਚੱਲਦੇ ਰਹਿਣਗੇ।
ਕਿੰਨੇ ਸਟੂਡੈਂਟ ਨੇ ਤੁਹਾਡੇ ਜਿਹੜੇ?
ਸਾਡੇ ਨਾਲ ਯੂਨੀਅਨ ਦੇ ਸਾਰੇ ਬੱਚੇ ਨੇ, 500 ਬੱਚਾ ਹੈ ਸਾਡੇ ਨਾਲ।
ਅੱਜ ਬੂਟ ਪਾਲਸ਼ਾਂ ਵੀ ਖਾਸ ਕਰ ਕੀਤੀਆਂ ਜਾ ਰਹੀਆਂ, ਇਹ ਕੀ ਰੀਜ਼ਨ ਹੈ?
ਹੁਣ ਅਸੀਂ ਇਹ ਸਮਝ ਰਹੇ ਹਾਂ ਕਿ ਸਾਨੂੰ ਸਰਕਾਰ ਉਹਨਾਂ ਦੇ ਬਰਾਬਰ ਸਮਝ ਰਹੀ ਹੈ। ਅਸੀਂ ਬੂਟ ਪਾਲਸ਼ਾਂ ਵੀ ਕਰਨੀਆਂ ਨੇ, ਅਸੀਂ ਅੱਜ ਨਿੰਬੂ ਪਾਣੀ ਵੀ ਵੇਚਣਾ, ਚਾਹ ਵੀ ਵੇਚਾਂਗੇ।
ਡਾਕਟਰ ਸਾਹਿਬ, ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਕਮਲਪ੍ਰੀਤ ਸਿੰਘ ਹੈ ਜੀ। ਅੱਜ
ਪ੍ਰੋਟੈਸਟ ਕੀਤਾ ਜਾ ਰਿਹਾ ਹੈ?
ਸਾਡੀ ਵੈਟਰਨਰੀ ਸਟੂਡੈਂਟਸ ਯੂਨੀਅਨ ਵੱਲੋਂ ਜਿਹੜੇ ਅਣਮਿੱਥੇ ਸਮੇਂ ਦੀ ਹੜਤਾਲ ਚੱਲ ਰਹੀ ਆ, ਉਹਨੂੰ ਅੱਜ 32 ਦਿਨ ਹੋ ਚੁੱਕੇ ਆ ਜੀ। ਸਰਕਾਰ ਨੇ ਸਾਨੂੰ ਇੰਨਾ ਕੁ ਮਜਬੂਰ ਕੀਤਾ ਹੋਇਆ ਕਿ ਸਾਡੀ ਜਿਹੜੀ ਕੋਈ ਵੀ ਗੱਲ ਨਹੀਂ ਸੁਣੀ ਜਾ ਰਹੀ। ਸਾਨੂੰ 32 ਦਿਨ ਹੋ ਗਏ ਜੀ, ਸਾਡੀ ਕੋਈ ਇੱਥੇ ਸਰਕਾਰ ਦਾ ਮੰਤਰੀ ਨਹੀਂ ਆ ਕੇ ਬੌੜਿਆ, ਕਿਸੇ ਨੇ ਸਾਡੀ ਜਿਹੜੀ ਸੁਣੀ ਨਹੀਂ ਹੈਗੀ। ਮਜਬੂਰ ਹੋ ਕੇ ਅਸੀਂ ਪਰਸੋਂ ਤੋਂ ਲੜੀਵਾਰ ਭੁੱਖ ਹੜਤਾਲ ਸ਼ੁਰੂ ਕੀਤੀ ਸੀਗੀ, ਜਿਹਦਾ ਅੱਜ ਤੀਜਾ ਦਿਨ ਹੈ ਜੀ। ਅਸੀਂ ਨਿਰਜਲ ਭੁੱਖ ਹੜਤਾਲ ਸ਼ੁਰੂ ਕੀਤੀ ਹੋਈ ਆ। ਜੇ ਫਿਰ ਹਾਲੇ ਵੀ ਸਰਕਾਰ ਸਾਡੀ ਗੱਲ ਨਹੀਂ ਸੁਣੂਗੀ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਮਰਨ ਵਰਤ ਤੇ ਬੈਠਣ ਨੂੰ ਤਿਆਰ ਹਾਂ ਜੀ। 600 ਬੱਚਾ ਮਰਨ ਵਰਤ ਤੇ ਬੈਠਣ ਲਈ ਤਿਆਰ ਹੈ। ਅੱਜ ਅਸੀਂ ਅੱਕ ਕੇ, ਥੱਕ ਕੇ, ਅਸੀਂ ਸਰਕਾਰ ਵੱਲੋਂ ਮਜਬੂਰ ਹੋ ਕੇ ਅਸੀਂ ਅੱਜ ਬੂਟ ਪਾਲਸ਼ਾਂ ਵੀ ਕੀਤੀਆਂ ਨੇ, ਅਸੀਂ ਨਿੰਬੂ ਪਾਣੀ ਦੀ ਸਟਾਲ ਵੀ ਲਾਈ ਆ, ਅਸੀਂ ਚਾਹ ਵੀ ਵੇਚੀ ਆ। ਸਰਕਾਰ ਵੈਟਰਨਰੀ ਡਾਕਟਰਾਂ ਨੂੰ ਇੰਨਾ ਮਜਬੂਰ ਕਰ ਕਿਉਂ ਰਹੀ ਹੈ, ਸਾਨੂੰ ਸਮਝ ਨਹੀਂ ਆ ਰਹੀ। ਸਾਡੀ ਛੋਟੀ ਜਿਹੀ ਮੰਗ ਆ ਕਿ ਸਾਡਾ ਇੰਟਰਨਸ਼ਿਪ ਸਟਾਈਪੰਡ ਆ ਜਿਹੜਾ, ਉਹ 15,000 ਤੋਂ ਵਧਾ ਕੇ 24,310 ਰੁਪਏ ਕੀਤਾ ਜਾਵੇ। ਕਿਉਂ ਕੀਤਾ ਜਾਵੇ? ਕਿਉਂਕਿ ਨਾਲ ਦੇ ਸੂਬਿਆਂ ਦੇ ਵਿੱਚ ਜਿਹੜਾ ਸਟਾਈਪੰਡ ਹੈ ਸਾਡੇ ਨਾਲੋਂ ਜ਼ਿਆਦਾ ਆ। ਪੰਜਾਬ ਦੀ ਗੱਲ ਕਰੀਏ ਤਾਂ ਉੱਥੇ BDS ਤੇ MBBS interns ਦਾ ਜਿਹੜਾ ਸਟਾਈਪੰਡ ਹੈ, ਉਹ ਵੀ ਸਾਡੇ ਨਾਲੋਂ ਜ਼ਿਆਦਾ ਆ। ਸਾਡੀ ਮਹਿਜ਼ ਇੱਕ ਛੋਟੀ ਜਿਹੀ ਜਾਇਜ਼ ਮੰਗ, ਜਾਇਜ਼ ਤਰੀਕੇ ਨਾਲ ਮੰਗ ਰਹੇ ਆ, ਫਿਰ ਵੀ ਸਰਕਾਰ ਸੁਣ ਨਹੀਂ ਰਹੀ, ਸਾਨੂੰ ਮਜਬੂਰ ਕਰ ਰਹੀ ਆ ਕਿ ਅਸੀਂ ਇਹੋ ਜਿਹੇ ਸਟੈਪਸ ਤੇ ਉਤਰੀਏ। ਅਸੀਂ ਅੱਜ ਰੈਲੀ ਕੀਤੀ ਆ, ਬੂਟ ਪਾਲਸ਼ਾਂ ਕੀਤੀਆਂ ਨੇ, ਜੂਸ ਦੀ ਸਟਾਲ ਲਾਈ ਆ, ਚਾਹ ਦੀ ਸਟਾਲ ਲਾਈ ਆ ਤੇ ਅਸੀਂ ਇਹ ਸਾਰਾ ਕੁਝ ਕਰਨਾ ਨਹੀਂ ਚਾਹੁੰਦੇ, ਪਰ ਸਰਕਾਰ ਸਾਨੂੰ ਮਜਬੂਰ ਕਰ ਰਹੀ ਆ। ਸਰਕਾਰ ਦੇ ਵਾਅਦੇ ਸੀਗੇ ਕਿ ਉਹ ਹੈਲਥ ਔਰ ਐਜੂਕੇਸ਼ਨ ਸੈਕਟਰ ਨੂੰ ਜਿਹੜਾ ਡਿਵੈਲਪ ਕਰਨ ਦੇ ਵਿੱਚ ਪੂਰਬਟਾ ਉਹਨਾਂ ਦਾ ਪੂਰਾ ਯੋਗਦਾਨ ਰਹੂਗਾ, ਪਰ ਅਸੀਂ ਦੋਨਾਂ ਸੈਕਟਰਸ, ਹੈਲਥ ਔਰ ਐਜੂਕੇਸ਼ਨ ਸੈਕਟਰ ਦੇ ਵਿਚਾਲੇ ਖੜ੍ਹੇ ਆ ਤੇ ਸਰਕਾਰ ਦਾ ਸਾਡੇ ਵੱਲ ਬਿਲਕੁਲ ਵੀ ਧਿਆਨ ਨਹੀਂ ਹੈ। ਵਾਰ-ਵਾਰ ਬੇਨਤੀਆਂ ਕਰਨ ਤੇ, ਹਰਪਾਲ ਚੀਮਾ ਜੀ ਤੋਂ ਮੀਟਿੰਗ ਮੰਗਣ ਤੇ ਸਾਨੂੰ ਮੀਟਿੰਗ ਨਹੀਂ ਦਿੱਤੀ ਗਈ, ਸਾਡੀ ਮੰਗ ਸੁਣੀ ਨਹੀਂ ਗਈ, ਜਿਹਦੇ ਕਰਕੇ ਅੱਜ ਅਸੀਂ ਮਜਬੂਰ ਹੋ ਕੇ ਸਾਰੇ ਸਟੂਡੈਂਟਸ ਹੜਤਾਲ ਤੇ ਆ ਜੀ।